ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਮਿਤੀ ਪੰਜ ਸਤੰਬਰ ਦੋ ਹਜ਼ਾਰ ਪੱਚੀ। ਦਿਨ ਦੇ ਵੇਲੇ ਬਹੁਤ ਵਧੀਆ ਮੌਸਮ ਰਿਹਾ। ਅਗਰ ਗੱਲ ਕਰੀਏ ਐਵਰੇਜ ਤਾਂ ਧੁੱਪ ਬਹੁਤ ਵਧੀਆ ਨਿਕਲੀ ਹੋਈ ਸੀ, ਜਿਸ ਦੇ ਕਾਰਨ ਮੀਂਹ ਨਾ ਮਾਤਰ ਦੇ ਬਰਾਬਰ ਦੇਖੇ ਗਏ ਤੇ ਨਾਲ ਦੀ ਨਾਲ ਤਾਪਮਾਨ ਦੇ ਵਿੱਚ ਵੀ ਕਾਫੀ ਵਾਧਾ ਹੋਇਆ। ਚੰਗੀ ਗੱਲ ਇਹ ਹੈ ਕਿ ਮੀਂਹ ਨਾ ਹੋਣ ਦੇ ਕਾਰਨ ਜਿਹੜੇ ਸਾਡੇ ਡੈਮ ਹੈ ਉਹਨਾਂ ਵਿੱਚ ਪਾਣੀ ਦੀ ਮਾਤਰਾ ਠੀਕ ਹੈ, ਸਟੇਬਲ ਹੈ, ਕੋਈ ਖਤਰੇ ਵਾਲੀ ਗੱਲ ਹੁਣ ਫਿਲਹਾਲ ਦਿਖਾਈ ਨਹੀਂ ਦੇ ਰਹੀ। ਪਰ ਖਤਰਾ ਸਿਰਫ ਇਹ ਹੈ ਕਿਉਂਕਿ ਲਗਾਤਾਰ ਡੈਮ ਭਰੇ ਹੋਏ ਨੇ, ਉਹਨਾਂ ਨੂੰ ਪਾਣੀ ਹੌਲੀ ਹੌਲੀ ਰਿਲੀਜ਼ ਕੀਤਾ ਜਾ ਰਿਹਾ, ਤਾਂ ਵੀ ਪਾਣੀ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਰਿਲੀਜ਼ ਹੋ ਰਿਹਾ ਉਹ ਵੀ ਨੋਰਮਲ ਨਾਲੋਂ ਜ਼ਿਆਦਾ ਹੈ। ਸਤਲੁਜ ਦੇ ਉੱਪਰ ਜ਼ਿਆਦਾ ਮਾਰ ਹੈ ਜਿਹਦੀ। ਤੇ ਤੁਹਾਨੂੰ ਦੁਪਹਿਰੇ ਵੀ ਦੱਸਿਆ ਸੀ ਕਿ ਚਮਕੌਰ ਸਾਹਿਬ ਦਾਊਦਪੁਰ ਵਾਲਾ ਬੰਨ ਫਿਲਹਾਲ ਕੰਟਰੋਲ ਵਿੱਚ ਹੈ, ਤੇ ਜਿਵੇਂ ਵੀ ਦੁਪਹਿਰਾ ਨਿਊਜ਼ ਦੇਖੀਆਂ ਸੀ ਕਿ ਜੋ ਵੀ ਅਪਡੇਟ ਆਈ ਹੈ ਉੱਥੋਂ ਦੀ, ਪਰ ਹਜੇ ਵੀ ਸਰਸਾਲੀ ਵਾਲਾ ਜਿਹੜਾ ਬੰਨ ਹੈ ਉਹ ਖਤਰੇ ਦੇ ਨਿਸ਼ਾਨ ਦੇ ਉੱਪਰ ਹੈ। ਉੱਥੇ ਕਿਤੇ ਨਾ ਕਿਤੇ ਰਿਸਕ ਜਿਹੜਾ ਹੈ, ਜੋ ਵੀ ਲੋਕਲ ਉੱਥੇ ਦੇ ਵਲੰਟੀਅਰ ਦੱਸ ਰਹੇ ਨੇ ਕਿ ਰਿਸਕ ਹਲੇ ਵੀ ਬਣਿਆ ਹੋਇਆ, ਢਿੱਗੀਆਂ ਗਿਰ ਰਹੀਆਂ ਨੇ। ਤੇ ਮੇਨ ਤਾਂ ਇਹ ਹੈ, ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਜਿਹੜੀ ਸਰਸਾਲੀ ਵਾਲਾ ਬੰਨ ਆ ਉਹ ਵੀ ਕਿਤੇ ਨਾ ਕਿਤੇ ਕੰਟਰੋਲ ਵਿੱਚ ਆ ਜਾਵੇ। ਜਿੱਦਾਂ ਵੀ ਫੌਜਾਂ ਲੱਗੀਆਂ ਹੋਈਆਂ ਨੇ, ਜਿੱਦਾਂ ਵੀ ਵਲੰਟੀਅਰ ਲੱਗੇ ਹੋਏ ਨੇ, ਪੰਜਾਬੀ ਵੀਰ ਲੱਗੇ ਹੋਏ ਨੇ, ਬਾਹਰੋਂ ਵੀ ਕਾਫੀ ਜ਼ਿਆਦਾ ਮਦਦ ਮਿਲ ਰਹੀ ਹੈ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, YouTube ਤੇ ਪਹਿਲੀ ਵਾਰੀ ਚੈਨਲ ਦੇਖ ਰਹੇ ਹੋ, ਸਬਸਕ੍ਰਾਈਬ ਕਰੋ, Facebook ਤੇ ਦੇਖ ਰਹੇ ਹੋ, ਫੋਲੋ ਕਰੋ ਪੇਜ ਨੂੰ। ਤੇ ਬਾਕੀ ਤਾਜ਼ਾ ਸੈਟਲਾਈਟ ਇਮੇਜ ਤੋਂ ਮੌਸਮ ਫਿਲਹਾਲ ਸਾਫ਼ ਹੈ, ਹਲਕੀ ਦਰਮਿਆਨੀ ਬੱਦਲਵਾਈ ਇਹ ਪਾਸੇ ਬਣੀ ਹੋਈ ਹੈ, ਜੋ ਕਿ ਚੰਡੀਗੜ੍ਹ, ਮੋਹਾਲੀ, ਰੂਪਨਗਰ, ਫਤਿਹਗੜ੍ਹ ਸਾਹਿਬ, ਕੁਛ ਕੁ ਹਿੱਸਾ ਪਟਿਆਲੇ ਦਾ ਤੇ ਸੰਗਰੂਰ ਦਾ ਕੁਛ ਕੁ ਹਿੱਸਾ ਇਹਦੇ ਵਿੱਚ ਦਿਖਾਈ ਦੇ ਰਿਹਾ। ਤੇ ਸ਼ਾਮੀ ਲਗਭਗ ਛੇ ਵਜੇ ਤੋਂ ਬਾਅਦ ਹਲਕੀ ਦਰਮਿਆਨੀ ਬੂੰਦਾਬਾਂਦੀ ਵੀ ਇਹਨਾਂ ਇਲਾਕਿਆਂ ਦੇ ਵਿੱਚ ਦੇਖੀ ਗਈ ਹੈ। ਸਿਸਟਮ ਇਸੇ ਤਰੀਕੇ ਨਾਲ ਮੀਡੀਅਮ ਜਿਹਾ ਰਹਿਣ ਵਾਲਾ ਹੈ ਤੇ ਇੱਕ ਸਿਸਟਮ ਜਿਹੜਾ ਹਿਮਾਚਲ ਦੇ ਵੱਲੋਂ ਥੋੜ੍ਹਾ ਜਿਹਾ ਰਾਤ ਦੋ ਤੋਂ ਲੈ ਕੇ ਤੜਕੇ ਚਾਰ ਵਜੇ ਤੱਕ ਥੋੜ੍ਹਾ ਜਿਹਾ ਅਪਗ੍ਰੇਡ ਹੁੰਦਾ ਦਿਖਾਈ ਦੇ ਰਿਹਾ, ਜਿਹਦੇ ਵਿੱਚ ਮੇਨ ਤੌਰ ਤੇ ਅਗਰ ਗੱਲ ਕਰੀਏ ਆਪਾਂ ਮਨਾਲੀ ਤੋਂ ਲੈ ਕੇ ਜਿੰਨੇ ਵੀ ਇਲਾਕੇ ਪੰਜਾਬ ਨੂੰ ਟੱਚ ਕਰਦੇ ਨੇ ਉਹਨਾਂ ਵਿੱਚ ਕਿਤੇ ਨਾ ਕਿਤੇ ਮੀਂਹ ਹੋ ਸਕਦਾ ਹੈ। ਤੇ ਅਗਰ ਪਹਾੜਾਂ ਦੇ ਵਿੱਚ ਮੀਂਹ ਹੁੰਦਾ ਤਾਂ ਕਿਤੇ ਨਾ ਕਿਤੇ ਰਿਸਕ ਵੱਧ ਸਕਦਾ ਪੰਜਾਬ ਦੇ ਵਿੱਚ, ਕਿਉਂਕਿ ਸਾਰਾ ਪਾਣੀ ਉੱਥੋਂ ਹੀ ਆ ਰਿਹਾ ਜੀ ਤੇ ਡੈਮਾਂ ਦੇ ਵਿੱਚ ਪਾਣੀ ਪਹਿਲਾਂ ਹੀ ਵਧਿਆ ਹੋਇਆ। ਅਗਰ ਹਿਮਾਚਲ ਵਿੱਚ ਮੀਂਹ ਹੁੰਦਾ ਤਾਂ ਨੁਕਸਾਨ ਪੰਜਾਬ ਦਾ ਹੋ ਸਕਦਾ ਜੀ। ਰੱਬ ਅੱਗੇ ਅਰਦਾਸ ਕਰਦੇ ਕਿ ਅਜਿਹਾ ਕੁਝ ਨਾ ਹੋਵੇ। ਫਿਰ ਵੀ ਅਗਰ ਗੱਲ ਕਰੀਏ ਤਾਂ ਰਾਤ ਦੇ ਸਮੇਂ ਜਿਹੜੀ ਆਪਣੀ ਦੁਆਬਾ ਬੈਲਟ ਦੀ ਜ਼ਿਲ੍ਹੇ ਨੇ, ਹੁਸ਼ਿਆਰਪੁਰ ਦਾ ਪੱਚੀ ਤੀਹ ਕਿਲੋਮੀਟਰ ਦਾ ਏਰੀਆ ਜਿਹੜਾ ਕਿ ਹਿਮਾਚਲ ਨੂੰ ਟੱਚ ਕਰਦਾ ਹੈ, ਨਵਾਂ ਸ਼ਹਿਰ ਦਾ, ਰੋਪੜ ਦਾ, ਮੋਹਾਲੀ, ਚੰਡੀਗੜ੍ਹ ਦਾ, ਇਹਦੇ ਵਿੱਚ ਬੂੰਦਾਬਾਂਦੀ ਜਾਂ ਹਲਕੀ ਦਰਮਿਆਨੀ ਗਰਜ ਚਮਕ ਦੇਖਣ ਨੂੰ ਮਿਲ ਸਕਦੀ ਹੈ ਸਵੇਰ ਦੇ ਵੇਲੇ ਤੱਕ। ਤੇ ਬਾਕੀ ਪੰਜਾਬ ਦੇ ਵਿੱਚ ਓਵਰਆਲ ਮੌਸਮ ਠੀਕ ਹੈ। ਬਾਕੀ ਅੱਜ ਜਿਹੜਾ ਲਾਈਵ ਹੈ ਕੋਸ਼ਿਸ਼ ਕਰਾਂਗੇ ਕਿ ਲਾਈਵ ਕਰ ਸਕੀਏ, ਪਰ ਕੁਝ ਥੋੜ੍ਹੇ ਜਿਹੇ ਨਿੱਜੀ ਕਾਰਨਾਂ ਕਰਕੇ ਸ਼ਾਇਦ ਮੈਂ ਲਾਈਵ ਨਾ ਹੀ ਕਰਾਂ। ਅਗਰ ਆਇਆ ਤਾਂ ਮੈਂ ਤੁਹਾਨੂੰ ਪਹਿਲਾਂ ਇੰਟੀਮੇਸ਼ਨ ਪੋਸਟ ਪਾ ਕੇ ਦੱਸ ਦੇਵਾਂਗਾ, ਕਿਉਂਕਿ ਦੁਪਹਿਰੇ ਵੀ ਲਾਈਵ ਨਹੀਂ ਹੋਇਆ, ਥੋੜ੍ਹਾ ਜਿਹਾ ਗਲਾ ਵੀ ਖਰਾਬ ਹੈ, ਤਿੰਨ ਚਾਰ ਦਿਨ ਤੋਂ ਲਗਾਤਾਰ ਲੰਬੇ ਲੰਬੇ ਲਾਈਵ ਕਰਨ ਤੋਂ ਬਾਅਦ ਗਲਾ ਬੈਠ ਚੁੱਕਿਆ ਜੀ। ਤੇ ਬਾਕੀ ਕੋਸ਼ਿਸ਼ ਕਰਾਂਗੇ, ਅਗਰ ਮੈਂ ਲਾਈਵ ਆਇਆ ਤਾਂ ਇੰਟੀਮੇਟ ਤੁਹਾਨੂੰ ਕਰ ਦੇਵਾਂਗਾ। ਬਣੇ ਰਹੋ ਚੈਨਲ ਦੇ ਉੱਪਰ, ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ, ਪੇਜ ਨੂੰ ਫੋਲੋ ਕਰ ਲਓ। ਧੰਨਵਾਦ ਜੀ।